ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਹਾਜ਼ਰੀ 'ਚ ਸਾਰੀ ਸੰਗਤ ਨੂੰ, ਹਾਜ਼ਰੀ ਦੇ ਉੱਪਰ ਬੈਠੀ ਸਾਧ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਜ਼ਾਦ ਗਰੁੱਪ ਦੇ ਵੋਟਰ, ਸਪੋਰਟਰ, ਪੰਚ, ਸਰਪੰਚ ਤੇ ਪ੍ਰਧਾਨ, ਮੋਹਤਬਰ ਵੀਰਾਂ ਦਾ, ਸਾਰੀ ਸਾਧ ਸੰਗਤ ਦਾ ਇੱਥੇ ਪਹੁੰਚਣ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਕਹਿਣਾ ਤੇ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਆਜ਼ਾਦ ਗਰੁੱਪ ਜੋ ਕੋਈ 15-20 ਸਰਪੰਚਾਂ ਨਾਲ ਲੋੜ ਨਾਲੋਂ ਵੱਧ ਵਧੀਕੀ ਹੋਈ ਆ, ਮੈਂ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ, ਕਿਉਂਕਿ 10-15 ਮੋਹਤਬਰ ਵੀਰਾਂ ਨੇ ਬੋਲਣ ਲਈ ਇੱਥੇ ਕਿਹਾ ਸੀ, ਉਹਨਾਂ ਅਗਾੜੀ ਸਾਰਿਆਂ ਨੇ ਗੁਰਮਤਾ ਕੀਤਾ ਸੀ। ਅੱਜ ਆਪਣੇ ਦਫ਼ਤਰ ਦਾ ਉਦਘਾਟਨ ਆ ਤੇ ਆਪਾਂ ਗੁਰੂ ਸਾਹਿਬ ਦੀ ਓਟ ਆਸਰਾ ਲਿਆ ਆ, ਨਾ ਕਿ ਇਹ ਕੋਈ ਸਿਆਸੀ ਮੰਚ ਆਪਾਂ ਬਣਾਉਣਾ। ਇਹ ਦਫ਼ਤਰ ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫਾਂ ਮੁਸ਼ਕਲਾਂ ਆਉਂਦੀਆਂ, ਤਕਰੀਬਨ ਲੀਡਰਾਂ ਦੇ ਬੂਹੇ ਬੰਦ ਹੋ ਜਾਂਦੇ ਆ। 20-25 ਸਾਲ ਤੋਂ ਆਪਾਂ ਸਿਆਸਤ ਕਰਦੇ ਆ, ਜਿਹੜੇ ਮੇਰੇ ਸਾਥੀ ਆ ਮੇਰੇ ਨਾਲ, ਲੀਡਰ ਦੇ ਘਰ ਜਾਈਦਾ ਤੇ ਲੀਡਰ ਮਿਲਦਾ ਨਹੀਂਗਾ। ਇਸ ਕਰਕੇ ਜਿਹੜੀ ਆਜ਼ਾਦ ਲਹਿਰ ਚਾਲੂ ਹੋਈ ਆ, ਇਹ ਆਜ਼ਾਦ ਲਹਿਰ ਨਾ ਮੇਰੇ ਨਾਲ ਆ, ਇਹ ਸਾਰੀ ਇੱਕ ਟੀਮ ਆ, ਉਹ ਟੀਮ ਆ ਜਿਨ੍ਹਾਂ ਨੇ ਸੰਤਾਪ ਭੋਗਿਆ। ਇੱਥੇ ਵੀਰ ਬੈਠੇ ਆ, ਮੇਰੇ ਖਿਆਲ ਸ਼ਾਇਦ ਉਹਨਾਂ ਦਾ ਜੇ ਕਮੀਜ਼ ਉੱਪਰ ਕਰਾਂ ਤੇ ਛਾਤੀ ਤੇ ਨਿਸ਼ਾਨ ਪਤਾ ਨਹੀਂ ਕਿੰਨੇ ਹੋਣੇ ਆ। ਗੁਰੂ ਸਾਹਿਬ ਦੀ ਹਾਜ਼ਰੀ 'ਚ ਬੋਲ ਰਿਹਾ ਤੇ ਸ਼ਾਇਦ ਉਹਨਾਂ 'ਚ ਮੈਂ ਵੀ ਇੱਕ ਸ਼ਿਕਾਰ ਹੋਣਾ ਵੀ ਜਿਹਦੀਆਂ ਛਾਤੀ ਥੋਣੀ ਵੀ ਗੋਲੀਆਂ ਵੱਜੀਆਂ ਆ। ਇਹ ਆਜ਼ਾਦ ਲਹਿਰ ਦਾ ਮੈਨੂੰ ਦੋ ਤਿੰਨ ਵੀਰਾਂ ਨੇ ਸਵਾਲ ਕੀਤਾ, ਇਹ ਆਜ਼ਾਦ ਵਾਲੇ ਹੈ ਕੌਣ ਆ? ਸਮਝ ਤੇ ਮੈਨੂੰ ਵੀ ਨਹੀਂ ਲੱਗਦੀ ਕਿ ਮੈਂ ਕਿਸ ਤਰੀਕੇ ਨਾਲ ਬਿਆਨ ਕਰਾਂ। ਇਹ ਆਜ਼ਾਦ ਵਾਲੇ ਵੀਰ ਉਹ ਆ ਜਿਨ੍ਹਾਂ ਨੂੰ 302 ਦੇ ਪਰਚਿਆਂ ਦੇ ਮਾਨ ਸਨਮਾਨ ਮਿਲੇ ਆ, ਜਿਨ੍ਹਾਂ ਨਾਲ ਇਲਾਕੇ ਦੀ ਸੰਗਤ 10-10, 20-20 ਸਾਲਾਂ ਤੋਂ ਉਹਨੂੰ ਪਿੰਡੋਂ ਜਿਤਾਉਂਦੀ ਆ ਤੇ ਉਹਨਾਂ ਨੂੰ ਆਪਣਾ ਲੀਡਰ ਮੰਨਦੀ ਆ, ਤੇ ਉਹਨਾਂ ਨੂੰ 302 ਦੇ ਪਰਚੇ, 307 ਦੇ ਪਰਚੇ, ਇਦਾਂ ਜਿੱਦਾਂ ਫੰਕਸ਼ਨਾਂ ਦੇ ਵਿੱਚ ਆਪਾਂ ਨੂੰ ਲੰਗਰਾਂ ਦੇ ਵਿੱਚ ਜਿਵੇਂ ਕੋਈ ਸਲਾਦ ਬਣਾ ਕੇ ਦਿੱਤਾ ਜਾਂਦਾ, ਇਹ ਉਹ ਰੂਹਾਂ ਆ ਜਿਨ੍ਹਾਂ ਪਰਿਵਾਰਾਂ ਨੇ 2-2 ਮਹੀਨੇ, 5-5 ਮਹੀਨੇ, 6-6 ਮਹੀਨੇ ਤੇ ਸ਼ਾਇਦ ਕਈਆਂ ਨੂੰ ਘਰ ਨਸੀਬ ਹੀ ਨਾ ਹੋਵੇ। ਮੇਰੇ ਖਿਆਲ ਹੈ ਵੀ ਸ਼ਾਇਦ ਹੀ ਕਿਸੇ ਉਹਨਾਂ ਕਿਸੇ, ਇੱਕ ਪੰਜਾਬੀ 'ਚ ਕਹਾਵਤ ਆ ਵੀ ਕਿਸੇ ਕੁੱਤੀ ਨੂੰ ਵੀ ਸੋਟਾ ਮਾਰਿਆ ਹੋਵੇ, ਤੇ ਉਹਨਾਂ ਨੂੰ ਉਹ ਮਾੜੀਆਂ ਧਾਰਾਵਾਂ ਲਾ ਕੇ ਘਰੋਂ ਬੇਘਰ ਕੀਤਾ। ਤੇ ਜੋ ਕੁਝ ਆਪਣੇ ਗਰੁੱਪ 'ਚ ਕੋਈ ਦੋ ਚਾਰ ਸੱਜਣਾਂ ਨੂੰ ਇਹ ਜਿਹੜਾ ਆਸ਼ੀਰਵਾਦ ਦਿੰਦੇ ਆ, ਜਿਹੜੇ ਨਾਂ ਦਿੰਦੇ ਆ, ਕਈ ਵਾਰ ਚੰਗੇ ਘਰਾਂ ਚੋਂ, ਚੰਗੇ ਪਰਿਵਾਰਾਂ ਚੋਂ, ਚੰਗੇ ਕਾਰੋਬਾਰੀ ਵੀਰ ਸਾਡੇ ਨਾਲ ਬੈਠੇ ਆ।
ਜਦੋਂ ਉਹ ਪੁੱਛਦੇ ਆਜ਼ਾਦ ਗਰੁੱਪ ਬਾਰੇ ਤੇ ਸਾਡੀ ਜਿਹੜੀ ਡੈਫੀਨੇਸ਼ਨ ਬੜੀ ਮਾੜੀ ਦਿੱਤੀ ਜਾਂਦੀ ਆ, ਇਦਾਂ ਦੀ ਡੈਫੀਨੇਸ਼ਨ ਬਣਾ ਦਿੱਤੀ ਜਾਂਦੀ ਜਿਵੇਂ ਕੋਈ ਲੁੱਚੇ ਲਫੰਗੇ ਬਦਮਾਸ਼ ਦਾ ਗਰੁੱਪ ਇੱਕ ਸਾਹਮਣੇ ਆਉਂਦਾ। ਅੱਜ ਸਾਧ ਸੰਗਤ ਠਾਠਾਂ ਮਾਰਦਾ ਇਕੱਠ ਆ ਜਿਹੜਾ ਉਦਘਾਟਨ ਦੇ ਉੱਤੇ ਆ। ਕਿਸੇ ਬਾਰੇ ਵੀ, ਕਿਸੇ ਸਰਪੰਚ ਮੋਹਤਬਰ ਬਾਰੇ ਕਿਸੇ ਨੇ ਸਟੱਡੀ ਕਰਨੀ ਹੋਈ ਤੇ ਮੇਰਾ ਵੀਰ ਇੱਕ ਦੂਜੇ ਤੋਂ ਆਪਾਂ ਉਹਨਾਂ ਦੀਆਂ ਹੈਸੀਅਤਾਂ ਬਾਰੇ, ਉਹਨਾਂ ਦੀਆਂ ਖਾਨਦਾਨੀਆਂ ਬਾਰੇ ਤੀਜੀ ਪੀੜ੍ਹੀ ਤੱਕ ਵੀ ਕੋਈ ਪੁੱਛ ਸਕਦਾ ਕਿ ਇਹਨਾਂ ਦਾ ਕੋਈ ਬਾਪੂ ਕਿਤੇ ਬਲੈਤੀਆ ਤਾਂ ਨਹੀਂ ਸੀ, ਇਹਨਾਂ ਦਾ ਕੋਈ ਬਾਪੂ ਬਜ਼ੁਰਗ ਕੋਈ ਕ੍ਰਾਈਮ ਤਾਂ ਨਹੀਂ ਸੀ ਕਰਦਾ। ਮੇਰੇ ਖਿਆਲ ਵੀ ਜਿਹੜੇ ਸਭ ਤੋਂ ਚੰਗੇ ਪਰਿਵਾਰ ਸੀ ਤੇ ਇੱਕ ਸ਼ੌਂਕ ਸੀ ਰਾਜਨੀਤੀ ਵਿੱਚ ਆਉਣ ਦਾ, ਸਿਰਫ ਇਹ ਗਲਤੀ ਨਾਲ ਹੀ ਸਾਨੂੰ ਸਾਰੇ ਧੱਬੇ ਲੱਗੇ ਆ। ਸ਼ਾਇਦ ਸਾਡੇ ਬਾਪੂ ਨੇ ਵੀ ਬਲੈਕ ਬਲੂ ਕੀਤੀ ਹੁੰਦੀ ਜਾਂ ਕੋਈ ਤੇਗ ਮਾਰੀ ਹੁੰਦੀ ਤੇ ਸ਼ਾਇਦ ਸਾਨੂੰ ਅੱਜ ਧੱਬੇ ਨਾ ਲੱਗਦੇ। ਮੈਨੂੰ ਤਾਂ ਲੱਗਦਾ ਕਿ ਜਿਹੜੇ 10-15 ਵੀਰ ਮੇਰੇ ਨਾਲ ਆ, ਜ਼ਿਆਦੀਆਂ ਨਹੀਂ ਤੇ ਕਰੋੜ ਕਰੋੜ ਦੀਆਂ ਲਿਮਟਾਂ ਵਾਲੇ ਤੇ ਜ਼ਰੂਰ ਹੋਣਗੇ। ਹਾਂ, ਟਰਨਓਵਰ ਭਾਵੇਂ ਉਹਨਾਂ ਦੀ 10-20 ਕਰੋੜ ਦੀ ਹੋਵੇ, ਕਾਰੋਬਾਰੀ ਹੋਣਗੇ। ਗੱਲ ਦਿਲ ਵੀ ਨਹੀਂ ਕਰਦਾ ਤੇ ਦੱਸਣ ਨੂੰ, ਪਰ ਕਹਿਣ ਲਈ ਮਜਬੂਰ ਹੋਣਾ ਪੈਂਦਾ। ਜੇ ਗੱਲ ਕਰਦੇ ਆ ਤਾਂ ਵੀ ਕਹਿ ਜਾਣਾ, ਜਿੰਨੇ ਵੀ ਆਪਣੇ ਇਲਾਕੇ ਦੇ ਲਾਗੇ ਬੰਨੇ ਮੋਹਤਬਰ ਆ, ਪੁਰਾਣੇ ਆ, ਅਸੀਂ ਵੀ ਵਰਕਰੀ ਕੀਤੀ ਆ, ਤਕਰੀਬਨ ਪਿੰਡਾਂ ਚੋਂ ਵੋਟਾਂ ਵੀ ਪਵਾਈਆਂ, ਪਰ ਯਾਰੀ ਓਨਾ ਚਿਰ ਹੀ ਆ ਜਿੰਨਾ ਚਿਰ ਤੱਕ ਆਪਾਂ ਉਹਨਾਂ ਨੂੰ ਵੋਟ ਦਿੰਦੇ ਆ। ਜਿੱਦਣ ਵੋਟ ਤੋਂ ਜਿਹਨੂੰ ਜਵਾਬ ਦੇਤਾ ਜਾਂ ਜਿਹਦਾ ਝੋਲਾ ਨਾ ਫੜਿਆ, ਉਹਦੇ ਵਾਸਤੇ ਬਦਮਾਸ਼, ਗੈਂਗਸਟਰ, ਦਲ ਬਦਲੂ, ਮਤਲਬ ਜਿੰਨੀਆਂ ਵੀ ਮਾੜੀ ਪਰਿਭਾਸ਼ਾ ਉਹ ਸਾਡੇ ਤੇ ਲਾਗੂ ਹੋ ਜਾਂਦੀ ਆ। ਇਹ ਵੀਰਾਂ ਨੇ ਇਕੱਠਿਆਂ ਹੋ ਕੇ ਕਿਹਾ ਕਿ ਆਪਾਂ ਸਾਰੀ ਉਮਰ ਠੇਕਾ ਤੇ ਇਹਨਾਂ ਦਾ ਲਿਆ ਨਹੀਂ, ਤੇ ਜਦੋਂ ਇਹਨਾਂ ਦੇ ਬਾਰੇ ਜਾਣੂ ਕਰੀਦਾ, ਇਹਨਾਂ ਦੀ ਸੋਚ ਵੇਖੀਦੀ ਆ, ਉਹ ਸੋਚ ਨੂੰ ਚੈਲੰਜ ਕਰਨ ਵਾਸਤੇ 10-20 ਵੀਰਾਂ ਨੇ ਇਕੱਠਿਆਂ ਹੋ ਕੇ ਇਹ ਆਜ਼ਾਦ ਗਰੁੱਪ ਬਣਾਇਆ। ਇਹ ਆਜ਼ਾਦ ਗਰੁੱਪ ਦੇ ਵਿੱਚ ਤਕਰੀਬਨ ਹੀ ਤੁਹਾਨੂੰ ਦੱਸਿਆ ਵੀ ਸਾਰੇ ਪੰਜਾਬੀ ਚ ਕਹਿ ਲਾਂਗੇ ਦੰਗਾ ਪੀੜਤ ਹੀ ਸਾਰੇ ਇਕੱਠੇ ਹੋਏ ਆ। ਵੋਟਾਂ ਪਾ ਲਈਏ ਤੇ ਚੰਗੇ ਆ, ਜੇ ਇਹਨਾਂ ਨੂੰ ਜਵਾਬ ਦੇ ਦਈਏ ਤੇ ਬਹੁਤ ਮਾੜੇ ਆ। ਫਿਰ ਇਹ ਐਸਐਸਪੀ, ਡੀਆਈਜੀ ਤੱਕ ਜਾ ਕੇ ਸਾਡੀਆਂ ਹਿਸਟਰੀਆਂ ਕਢਾਉਂਦੇ ਆ। ਚਲੋ ਪ੍ਰਸ਼ਾਸਨ ਤੇ ਸਾਨੂੰ ਉਮੀਦ ਆ, ਉਹ ਸਾਡਾ ਸਾਰਾ ਰਿਕਾਰਡ ਵੇਖ ਕੇ ਤੇ ਬਖਸ਼ੀ ਜਾਂਦੀ ਆ। ਇਹਨਾਂ ਦੇ ਵੱਸ ਜਾਵੇ, ਗੋਲੀਆਂ ਤੱਕ ਤੇ ਇਹਨਾਂ ਸਾਨੂੰ ਮਰਵਾਤੀਆਂ।
ਇਹਨਾਂ ਦੇ ਵੱਸ ਜਾਵੇ ਤੇ ਰਹਿਣ ਨਾ ਦੇਣ। ਰਾਜਨੀਤੀ ਪਿੰਡ 'ਚ ਮੈਂਬਰੀ ਤੋਂ ਸ਼ੁਰੂ ਕਰਕੇ, ਮਹੱਲੇ ਦੀ ਪ੍ਰਧਾਨਗੀ ਤੋਂ ਸ਼ੁਰੂ ਕਰਕੇ, ਅਸੀਂ ਇੱਕ ਇਹੋ ਜਿਹੀ ਲਹਿਰ ਚਾਹੁੰਦੇ ਹਾਂ ਕਿ ਜਿਹਨੂੰ ਸੰਗਤ ਚੁਣੇ, ਜਿਹਨੂੰ ਸੰਗਤ ਵੋਟਾਂ ਪਾਵੇ, ਉਹ ਬੰਦੇ ਅੱਗੇ ਆਉਣ। ਜਿਹਦੇ ਨਾਲ ਕੋਈ ਵਧੀਕੀ ਹੋਊਗੀ, ਇਹ ਗਰੁੱਪ ਮੋਢੇ ਨਾਲ ਮੋਢਾ ਲਾ ਕੇ ਉਹਦਾ ਸਾਥ ਦਊਗਾ। ਜੇ ਕੋਈ ਭੈਣ ਭਰਾ ਦਾ ਕੋਈ ਕੰਮ ਧੰਦਾ, ਕੋਈ ਵੀ ਪ੍ਰਸ਼ਾਸਨ ਉਹਦੀ ਗੱਲ ਨਹੀਂ ਸੁਣਦਾ, ਇਹ ਸਾਰੇ ਵੀਰ ਇਕੱਠੇ ਹੋ ਕੇ ਇੱਕ ਦਫ਼ਤਰ ਸ਼ਹਿਰ ਵਾਸੀਆਂ ਦਾ ਤੇ ਪਿੰਡਾਂ ਵਾਲਿਆਂ ਲਈ, ਤਰਨਤਾਰਨ ਹਲਕੇ ਲਈ ਇੱਥੇ ਛੋਟਾ ਜਿਹਾ ਦਫ਼ਤਰ ਖੋਲ੍ਹਿਆ। ਦੂਸਰਾ ਦਫ਼ਤਰ 2 ਕੁ ਮਹੀਨਿਆਂ ਤੱਕ ਸ਼ਾਇਦ ਝਬਾਲ ਤਿਆਰੀ ਚੱਲ ਰਹੀ ਆ। ਜਿਸ ਵੀ ਕੋਈ ਸੱਜਣ ਵੀਰ ਨਾਲ ਕੋਈ ਪ੍ਰਸ਼ਾਸਨ ਵਾਲਾ ਵੀਰ ਉਹਦੀ ਗੱਲ ਨਹੀਂ ਸੁਣਦਾ, ਇਹ ਗਰੁੱਪ ਉਹਦੀ ਤਨੋਂ ਮਨੋਂ ਧਨੋਂ ਉਹਦੇ ਨਾਲ ਸਾਥ ਦਊਗਾ, ਚਾਹੇ ਉਹ ਕਿਸੇ ਵੀ ਪਾਰਟੀ ਨਾਲ, ਕਿਸੇ ਵੀ ਜਮਾਤ ਨਾਲ, ਕਿਸੇ ਵੀ ਧੜੇ ਨਾਲ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਨਾ ਕਿ ਪਹਿਲੀਆਂ ਲੀਡਰਾਂ ਨੂੰ ਵੀ ਵੋਟਾਂ ਪਾਈਆਂ ਹੀ ਨੇ, ਇਹ ਆਪਣੇ ਨਾਲ ਆ, ਇਹ ਵੋਟਾਂ ਪਾਊਗਾ। ਉਹ ਸ਼ੌਂਕ ਨਾਲ ਇਹ ਰਾਜਨੀਤੀ ਦਾ ਜਿਹੜਾ ਨਾਂ ਕੀਤਾ, ਉਹ ਆਜ਼ਾਦ ਗਰੁੱਪ ਆ। ਨਾ ਸਾਡੇ ਨੂੰ ਕਿਸੇ ਨੇ ਐਮਐਲਏ ਖਲੋਣਾ ਆ। ਜਿੰਨੇ ਕੁ ਵੀਰ ਅਸੀਂ ਇੱਥੇ ਬੈਠੇ ਆ, ਇਹ ਕੋਈ ਤਕਰੀਬਨ ਸਵੇਰੇ ਗਿਣਤੀ ਦੱਸ ਰਹੇ ਸੀ ਕਿ 50 ਕੁ ਸਰਪੰਚ ਸਾਹਿਬ ਨੇ ਇੱਥੇ ਤੇ 10 ਕੁ ਕੌਂਸਲਰ ਤੇ ਬਾਕੀ ਕੁਝ ਚੇਅਰਮੈਨ, ਬਾਕੀ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ ਆ। ਅਜੇ ਇਲੈਕਸ਼ਨ ਨੂੰ 1.5 ਸਾਲ ਪਿਆ ਆ, ਜਦੋਂ 6 ਕੁ ਮਹੀਨੇ ਰਹਿ ਜਾਣਗੇ, ਇਦਾਂ ਹੀ ਸਾਰੀ ਸੰਗਤ ਨੂੰ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਆਪਾਂ ਇਕੱਠੇ ਹੋਵਾਂਗੇ। ਜਿਸ ਜਮਾਤ ਨਾਲ ਤੁਰਨਾ ਹੋਇਆ, ਤੁਹਾਨੂੰ ਜਿਹੜੀ ਵੀ ਜਮਾਤ ਚੰਗੀ ਲੱਗੂਗੀ, ਉਸ ਜਮਾਤ ਦੇ ਨਾਲ ਸਾਰੇ ਭੈਣ ਭਰਾ ਇਕੱਠੇ ਹੋ ਕੇ ਆਪਾਂ ਚੱਲਾਂਗੇ ਤੇ ਫੈਸਲਾ ਲਵਾਂਗੇ। ਨਾ ਕਿ ਕੋਈ ਫੈਸਲਾ ਇੱਕ ਤਰਫਾ ਹੋਊਗਾ ਤੇ ਨਾ ਇਸ ਗਰੁੱਪ 'ਚ ਕੋਈ ਚੇਅਰਮੈਨੀ ਦੀ, ਨਾ ਇਸ ਗਰੁੱਪ 'ਚ ਕਿਸੇ ਐਮਐਲਏ ਦੀ। ਸ਼ਾਇਦ ਕੋਈ 10 ਬੰਦੇ ਮੇਰੇ ਨਾਲ ਵਿਰੋਧ ਕਰਦੇ ਹੋਣ, ਸ਼ਾਇਦ ਪੰਜਾਂ ਸੱਤਾਂ ਨਾਲ ਮੈਂ ਵਿਰੋਧ ਕਰਦਾ ਹੋਵਾਂ, ਪਰ ਆਪਾਂ ਇੱਕ ਦੂਜੇ ਨਾਲ ਵਿਰੋਧ ਛੱਡ ਕੇ ਉਹ ਪਰੰਪਰਾ ਚਾਲੂ ਕਰੀਏ। ਜਿਨ੍ਹਾਂ ਘਰਾਂ 'ਚ ਜ਼ੁਲਮ ਹੁੰਦਾ, ਜਦੋਂ ਉਹ ਮਾਵਾਂ ਰੋਂਦੀਆਂ, ਜਿਨ੍ਹਾਂ ਤੇ ਪਰਚੇ ਹੁੰਦੇ ਆ, ਜਿਨ੍ਹਾਂ ਨੂੰ ਡਰਾਇਆ ਜਾਂਦਾ, ਜਿਨ੍ਹਾਂ ਨੂੰ ਧਮਕਾਇਆ ਜਾਂਦਾ, ਚਾਹੇ ਆਪਣੇ 'ਚੋਂ ਵੀ ਕੋਈ ਹੋਊਗਾ ਤੇ ਉਹਦੇ ਨਾਲ ਖੜ ਕੇ ਹੱਥ ਪੱਲਾ ਜੋੜ ਕੇ ਉਸ ਜ਼ੁਲਮ ਦਾ ਟਾਕਰਾ ਕੀਤਾ ਜਾਵੇ। ਜਿਹੜੇ ਪਿਛਲੇ ਸਮੇਂ ਦੇ ਦੌਰਾਨ ਆਪਣੇ ਕੁਝ ਸਾਥੀਆਂ ਨੂੰ ਘਰੋਂ ਬੇਘਰ ਕੀਤਾ ਤੇ ਉਪਾਧੀਆਂ ਦਿੱਤੀਆਂ, ਕਿਸੇ ਨੇ ਨਹੀਂ ਵੇਖਿਆ ਕਿਸੇ ਦਾ ਜਨਮ ਕਿੱਦਾਂ ਹੋਇਆ, ਉਹਦੇ ਮਾਪਿਆਂ ਨੇ ਕਿੱਦਾਂ ਨੱਕ ਗੋਡੇ ਰਗੜ ਕੇ ਬਾਪੂਰਾ ਸਾਹਿਬ ਤੋਂ ਹੱਥ ਪੱਲਾ ਜੋੜ ਕੇ ਆਪਣੇ ਬੱਚੇ ਦੀ ਔਲਾਦ ਲਈ ਆ। ਤੇ ਜੇ ਉਹਨਾਂ ਚੋਂ ਕਿਸੇ ਨੇ ਪਿੰਡ ਦਾ ਸਰਪੰਚ ਬਣਨ ਦਾ ਸੁਪਨਾ ਲੈ ਲਿਆ, ਜਾਂ ਸਾਡਾ ਪਿਓ ਦਾਦਾ ਨਹੀਂ ਸਰਪੰਚੀ ਲਾਈਨ 'ਚ ਆਇਆ, ਰਾਜਨੀਤੀ 'ਚ ਨਹੀਂ ਆਇਆ, ਸਾਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕਿਤੇ ਸੇਵਾ ਕਰਨ ਦਾ ਮੌਕਾ ਮਿਲ ਗਿਆ। ਜਿਹੜੇ ਪਿਛਲੇ ਪੁਰਾਣੇ ਸਮੇਂ ਤੋਂ ਇਹ ਮੋਹਤਬਰੀ ਦੀ ਗੱਦੀ ਫੜ ਕੇ ਬੈਠੇ ਆ ਤੇ ਲੀਡਰਾਂ ਦੀ ਇੱਕ ਜੰਗਲ ਬਣਾਈ ਹੋਈ ਹੈ, ਵਿੱਚ ਆਮ ਬੰਦਾ ਵੜ ਹੀ ਨਹੀਂ ਸਕਦਾ। ਉਹਨਾਂ ਨੂੰ ਅਸੀਂ ਇੰਨੇ ਕੁ ਮਾੜੇ ਲੱਗਦੇ ਆ ਵੀ ਇਹ ਪੈਦਾ ਹੀ ਨਾ ਹੋਣ। ਪਹਿਲਾਂ 10 ਸਾਲ ਤੇ ਸਾਡੇ ਉਹਨਾਂ ਦੇ ਗੋਡੇ ਘੁੱਟਦਿਆਂ ਤੇ ਉਹਨਾਂ ਦੇ ਭਾਂਡੇ ਚੁੱਕਦੇ ਹੀ ਲੰਘ ਗਈ ਆ। ਤੇ ਜੇ ਕਿਸੇ ਨੇ ਦੋ ਚਾਰ ਵੀਰਾਂ ਨੇ ਟਾਕਰਾ ਕਰਨ ਦਾ ਕੋਸ਼ਿਸ਼ ਕੀਤੀ ਆ, ਕਿਸੇ ਦੀ ਮਾਤਾ ਨੂੰ ਥਾਣੇ ਫੜਾਤਾ, ਕਿਸੇ ਦੇ ਭਰਾ ਨੂੰ ਥਾਣੇ ਫੜਾਤਾ, ਕਿਸੇ ਦੀਆਂ ਭੈਣਾਂ ਨੂੰ ਥਾਣੇ ਫੜਾਤਾ ਤੇ ਸਾਡੇ ਪਰਿਵਾਰਾਂ ਤੱਕ ਜਾ ਕੇ ਇੰਨੀਆਂ ਧਮਕੀਆਂ ਦਿੱਤੀਆਂ ਕਿ ਸਾਡਾ ਦਿਲ ਕਰਦਾ ਸੀ ਵੀ ਕੁਝ ਖਾ ਕੇ ਹੀ ਮਰ ਜਾਈਏ। ਪਰ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਆ, ਦਾਤੇ ਨੇ ਵੀ ਉਹਨਾਂ ਭਰਾਵਾਂ ਦਾ ਸਾਥ ਦੇਤਾ ਜਿਹੜੇ 10-20 ਪਰਿਵਾਰ ਚੰਗੀ ਜਦੋਜਹਿਦ ਕਰਦੇ, ਉਹਨਾਂ ਨੂੰ ਹੌਸਲਾ ਦਿੱਤਾ ਵੀ ਇਹ ਜਿਹੜੇ ਜ਼ੁਲਮ ਕਰਨ ਵਾਲੇ ਆ, ਇਹ ਅੱਜ ਤੋਂ ਨਹੀਂ, ਇਹ ਮੁਗਲ ਕਾਲ ਤੋਂ ਹੀ ਆਪਣੇ ਨਾਲ ਰਹੇ ਆ ਤੇ ਆਪਣੇ ਸਿੰਘਾਂ ਨੇ ਜੰਗਲਾਂ 'ਚ ਜਾ ਕੇ ਦਿਨ ਕੱਟੇ ਆ। ਹੁਣ ਤੇ ਅਦਾਲਤਾਂ, ਲੋਕਤੰਤਰ, ਬੜੀਆਂ ਸਾਧਨ ਨੇ ਜਿਨ੍ਹਾਂ ਨੂੰ ਆਪਾਂ ਰਾਜ ਤਖਤ ਤੇ ਬਹਾਇਆ, ਜੇ ਉਹ ਆਪਣੀ ਗੱਲ ਨਹੀਂ ਸੁਣਦੇ। ਆਪਾਂ ਪਿਛਲੇ ਸਮੇਂ ਦੌਰਾਨ ਜਿਨ੍ਹਾਂ ਨੇ ਵਰਤਿਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੂੰਗਾ ਤੇ ਨਾ ਹੀ ਮੈਂ ਕਿਸੇ ਸੱਜਣ ਨੂੰ ਕਹੂੰਗਾ ਕਿ ਉਹਦੇ ਖਿਲਾਫ ਆਪਾਂ ਕੋਈ ਗੱਲ ਕਰਨੀ ਆ। ਆਪਾਂ ਤੇ ਅਗਲੀ ਗੱਲ ਕਰਨੀ ਆ ਵੀ ਆਪਣੀ ਟੀਮ ਨੂੰ ਕੀ ਕੀ ਕਰਨਾ ਚਾਹੀਦਾ, ਜੋ ਕਰਨਾ ਚਾਹੀਦਾ ਉਹਦੇ ਸੁਝਾਅ, ਜੋ ਪਾਲਿਸੀ ਬਣਾਉਣੀ ਚਾਹੀਦੀ ਆ ਉੱਤੇ ਵਿਚਾਰ। ਤੇ ਮੇਰੇ ਵੀਰੋ, ਡਰਿਓ ਨਾ, ਆਪਣੇ ਧਰਮ 'ਚ, ਇਸ ਪੰਜਾਬ ਦੀ ਮਿੱਟੀ 'ਚ ਉਹ ਖੂਨ ਆ ਜਿਹੜੀ ਕਿਸੇ ਜ਼ੁਲਮ ਦੇ ਅੱਗੇ ਝੁਕੀ ਨਹੀਂ। ਸ਼ੌਂਕ ਸਰਪੰਚ ਬਣਨ ਦਾ ਨਹੀਂ, ਸ਼ਾਇਦ ਮੈਂ ਤੇ ਗੁਰੂ ਸਾਹਿਬ ਦੀ ਹਾਜ਼ਰੀ ਬੈਠਾ ਕਹਿ ਰਿਹਾ, ਪਰ ਇਸ ਵੇਲੇ ਸਰਪੰਚ ਬਣਨ ਦੀ ਜਾਂ ਪੰਚ ਲੜਨ ਦੀ ਕੋਈ ਵੀ ਅੰਦਰ ਚਾਅ ਨਹੀਂ ਰਹਿ ਗਈ। ਕਾਰਨ ਇਹ ਆ, ਡਰ ਲੱਗਣਾ ਸ਼ੁਰੂ ਹੋ ਗਿਆ ਕਿ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਸਰਕਾਰ ਆਉਣੀ ਆ ਤੇ ਪਰਚਾ ਕਰਾ ਦੇਣਾ, ਕਿਹੜੇ ਨੇ ਆਉਣਾ ਆ, ਇਹਦੇ ਨਾਲ 10 ਬੰਦੇ ਕਿਉਂ ਆ, ਇਹ ਸੱਚੀ ਗੱਲ ਕਹਿੰਦਾ ਕਿਉਂ ਆ, ਤੇ ਕੋਈ ਨਾ ਕੋਈ ਇਹੋ ਜਿਹਾ ਚੰਦ ਚਾੜ੍ਹਨਾ ਵੀ ਪੰਚੀ, ਸਰਪੰਚੀ, ਚੇਅਰਮੈਨੀ, ਇੱਥੋਂ ਤੱਕ ਵੀ ਵੱਡੀ ਇਲੈਕਸ਼ਨ ਜੇ ਕੋਈ ਕੋਈ ਕਵੇ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀਆਂ ਵੱਡੀਆਂ ਇਲੈਕਸ਼ਨ ਹੈ, ਕੋਈ ਵੀ ਇਲੈਕਸ਼ਨ ਲੜਨ ਨੂੰ ਗੁਰੂ ਮਹਾਰਾਜ 'ਚ ਬੈਠਾ ਕਿ ਮੈਂ ਕਿਸੇ ਨੂੰ ਕਹੂੰਗਾ ਵੀ ਮੈਂ ਇਲੈਕਸ਼ਨ ਲੜੂੰਗਾ। ਵਕਤ ਤੇ ਤਕਦੀਰ ਨਾ ਕਿਤੇ ਝੋਲੀ ਕੋ ਪਾ ਦੇ, ਹੱਥ ਹੀ ਜੋੜ ਦਾਂਗੇ ਵੀ ਭਾਈ ਲੜਾਈ ਲੜਾਂਗੇ, ਜਿਹਦੇ ਨਾਲ ਵੀ ਹਲਕੇ 'ਤੇ ਜ਼ੁਲਮ ਹੋਊਗਾ ਉਹ ਪਿੰਡ ਜਾਵਾਂਗੇ। ਅੱਗੇ ਵੀ ਕਿਸੇ ਪਿੰਡ ਪ੍ਰੋਗਰਾਮ ਹੋਇਆ ਤੇ ਮੈਂ ਸਟੇਜ ਤੋਂ ਇੰਨੀ ਗੱਲ ਹੀ ਕਹਿ ਬੈਠਾ ਵੀ ਇਸ ਪਿੰਡ ਵਾਲਿਆਂ ਨੇ ਸਾਡੇ ਤੇ 302 ਦਾ ਪਰਚਾ ਹੁੰਦਾ ਸੀ ਤੇ ਇਸ ਨਗਰ ਨੇ ਸਾਡੇ ਤੇ ਮਦਦ ਕੀਤੀ, ਪੰਜ ਸੱਤ ਪਰਿਵਾਰ ਸਾਡੇ ਫਸ ਚੱਲੇ ਸੀ ਤੇ ਮੇਰੇ ਖਿਆਲ ਹੈ ਵੀ ਮੇਰੇ ਖਿਲਾਫ ਪੰਜ ਸੱਤ ਦਰਖਾਸਤਾਂ ਚਲੇ ਗਈਆਂ। ਕਦੇ ਕਿਸੇ ਦਫ਼ਤਰ ਹੱਥ ਜੋੜਨੇ ਪੈਂਦੇ ਤੇ ਕਦੇ ਕਿਸੇ ਦਫ਼ਤਰ। ਤੇ ਮੇਰੇ ਕੋਲ ਹੋਰ ਵੀ ਦੋ ਚਾਰ ਸਾਥੀ ਇੱਥੇ ਬੈਠੇ ਹੋਣੇ, ਉਹਨਾਂ ਵੀ ਹਾਜ਼ਰੀ ਲਵਾਈ ਹੋਣੀ ਆ। ਪਰ ਜੇ ਉਹ ਦਰਖਾਸਤ ਮੇਰੇ ਇਕੱਲੇ ਖਿਲਾਫ ਹੁੰਦੀ ਤੇ ਸ਼ਾਇਦ ਮੈਂ ਵੀ ਇਸ ਵੇਲੇ ਕਿਤੇ ਫਤਾਹਪੁਰ ਜਾਂ ਗੋਇੰਦਵਾਲ ਬੈਠਾ ਹੁੰਦਾ। ਪਰ ਮੇਰੇ ਨਾਲ ਜਿਹੜੇ 5, 7, 10 ਵੀਰ ਚੱਲ ਪਏ, ਉਹਨਾਂ ਦੇ ਜਾਣ ਨਾਲ ਅਫਸਰਾਂ ਦੇ ਵਿੱਚ ਜਦੋਂ ਅਸੀਂ 10 ਨੇ ਜਾ ਕੇ ਰਿਕੁਐਸਟ ਕੀਤੀ, ਆਪਣੇ ਪੱਖ ਦੱਸੇ ਤੇ ਆਪਣੀ ਨੀਅਤ ਦੱਸੀ, ਆਪਣੇ ਇਰਾਦਾ ਦੱਸਿਆ ਵੀ ਸਾਡਾ ਇਰਾਦਾ ਕੀ ਆ। ਸਾਡਾ ਇਰਾਦਾ ਕੋਈ ਕਿਸੇ ਨੂੰ ਲੀਡਰ ਬਣਾਉਣਾ ਨਹੀਂ, ਲੀਡਰ ਬਣਨਾ ਨਹੀਂ, ਲੋਕ ਸੇਵਾ ਕਰਨ ਦਾ ਸ਼ੌਂਕ ਆ। ਇਹ ਗਲਤੀ ਕੀਤੀ ਆ ਤੇ ਇਹ ਗਲਤੀ ਅਸੀਂ ਕਰਾਂਗੇ, ਚਾਹੇ ਸਾਨੂੰ ਡਰਾਇਆ ਜਾਵੇ। ਤੇ ਮੇਰੇ ਖਿਆਲ ਉਹ 10 ਵੀਰਾਂ ਦੇ ਆਸਰੇ ਨਾਲ ਮੈਂ ਵੀ ਚੁੱਪ ਕੀਤਾ ਹੀ ਬਾਹਰ ਆ ਗਿਆ ਉੱਥੋਂ। ਤੇ ਅੱਜ ਦੇ ਵਿਸ਼ਾਲ ਠਾਠਾਂ ਮਾਰਦੇ ਇਕੱਠ 'ਚ ਕੋਈ 1000 1500 ਸਰੀਰ ਮੈਨੂੰ ਦਿਸਦਾ ਤੇ ਜਿਨ੍ਹਾਂ ਦੇ ਮਗਰ ਜ਼ਿਆਦਾ ਨਹੀਂ ਤੇ 10, 20, 50 50 ਬੰਦੇ ਪਿੱਛੇ ਹੋਣੇ, 100 100। ਜੇ ਗੁਣਾ ਕਰ ਲਈਏ ਤੇ ਕਿੱਧਰ ਨੂੰ ਗਿਣਤੀ ਜਾਣੀ ਆ। ਮੇਰੇ ਵੀਰੋ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਆਪਣੇ ਗਰੁੱਪ ਨੇ ਕਿਸੇ ਨੇ ਵੀ ਕਿਸੇ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਤੇ ਪ੍ਰਸ਼ਾਸਨ ਤੋਂ ਜੇ ਕੋਈ ਗਰੀਬ ਵਰਗ ਆ ਪਿੰਡਾਂ ਦੇ ਵਿੱਚ, ਚਾਹੇ ਉਹਨੂੰ ਨਰੇਗਾ ਦਾ ਕੰਮ ਆ, ਚਾਹੇ ਉਹਨੂੰ ਆਟੇ ਦਾਲ ਦੀ ਮੁਸ਼ਕਲ ਆ, ਚਾਹੇ ਉਹਨੂੰ ਕੋਠਿਆਂ ਦੀ ਮੁਸ਼ਕਲ ਆ, ਜੋ ਵੀ ਰਾਜਨੀਤੀ ਦੇ ਵਿੱਚ ਲੋੜਾਂ ਨੇ, ਚਾਹੇ ਜ਼ਿਮੀਂਦਾਰਾਂ ਨੂੰ ਕੋਈ ਬਿਜਲੀ ਦੇ ਮਸਲੇ ਆ, ਪਟਵਾਰਖਾਨੇ ਨਾਲ ਬਿਜਲੀ ਘਰ, ਜੋ ਮਸਲੇ ਆ, ਇਹ ਟੀਮ ਪਿੰਡੋਂ ਵੰਡੀ ਸਾਰੇ ਥਾਈਂ ਤਕਰੀਬਨ ਆਪਣੇ ਇੱਕ ਦੋ ਪਿੰਡ ਨੂੰ ਛੱਡ ਕੇ 105 ਪਿੰਡਾਂ ਦੇ ਵਿੱਚੋਂ ਸੰਗਤ ਇੱਥੇ ਹਾਜ਼ਰ ਹੋਈ ਆ। ਇਹ ਟੀਮ ਮਿਹਨਤ ਕਰੂਗੀ। ਜੇ ਕੋਈ ਸਾਡਾ ਆਜ਼ਾਦ ਗਰੁੱਪ ਦਾ ਵਰਕਰ ਜਾਂ ਕੋਈ ਮੈਂਬਰ ਜਾਂ ਮੋਹਤਬਰ ਕਿਸੇ ਨੂੰ, ਸੰਗਤ ਨੂੰ ਤੰਗ ਕਰਦਾ ਤਾਂ ਇੱਥੇ ਦਫ਼ਤਰ ਆਣ ਕੇ ਦੱਸ ਸਕਦਾ। ਆਪਣੀ ਸੇਵਾ ਕਰਨ ਦਾ ਰਾਜਨੀਤੀ 'ਚ ਸ਼ੌਂਕ ਆ। ਜਿੰਨੇ ਵੀ ਆਜ਼ਾਦ ਗਰੁੱਪ ਦੇ ਵਿੱਚ ਪਰਿਵਾਰ ਨਾਲ ਜੁੜੇ ਆ, ਗਲਤੀ ਸਿਰਫ ਇੰਨੀ ਆ ਕਿ ਸਾਡੇ ਵੱਡਿਆਂ ਨੇ ਗਾਂਧੀ ਪਰਿਵਾਰਾਂ ਨੂੰ ਸਿਆਸਤ ਕੀਤੀ ਹੁੰਦੀ ਤੇ ਸ਼ਾਇਦ ਸਾਨੂੰ ਚੁੱਪ ਕਰਕੇ ਦਾਅਵੇਦਾਰ ਪਿੰਡ 'ਚੋਂ ਮੰਨ ਲੈਂਦੇ। ਬਾਪੂ ਸਾਡੇ ਪਹਿਲਾਂ ਵੀ ਦੱਸ ਚੁੱਕਾ ਵੀ ਭਲੇ ਮਾਨਸ ਸੀ।
ਹੁਣ ਮੈਂ ਬਾਪੂ ਨੂੰ ਮਾੜਾ ਕਵਾਂ ਕਿ ਚੰਗਾ ਕਵਾਂ, ਮੈਨੂੰ ਸਮਝ ਨਹੀਂ ਲੱਗਦੀ ਵੀ ਬਾਪੂ ਬਲੈਕ ਕਰ ਲੈਂਦਾ ਜਾਂ ਬਾਪੂ ਮੋਹਤਬਾਰੀ ਕਰ ਲੈਂਦਾ ਤੇ ਅੱਜ ਸਾਨੂੰ ਆਹ ਦਿਨ ਨਹੀਂ ਵੇਖਣੇ ਪੈਣੇ ਜਿਹੜੇ ਸਾਨੂੰ ਵੇਖਣੇ ਪੈਣ ਡਏ ਆ। ਤੇ ਹੁਣ ਤੇ ਉਹ ਬਾਪੂ ਤੇ ਚਲੇ ਗਏ ਆ ਤੇ ਵੱਡਾ ਬਾਪੂ ਕੋਲ ਬੈਠਾ, ਇਹਦੇ ਅਗਾੜੀ ਨੱਕ ਗੋਡਾ ਰਗੜੀਏ ਤੇ ਤੁਹਾਡੇ ਅਗਾੜੀ ਹੱਥ ਜੋੜਦਾ, ਤਗੜਿਆਂ ਹੋ ਕੇ ਸਾਰੇ ਜਣੇ ਮੋਢਾ ਮਾਰੋ, ਆਪੋ ਆਪਣੇ ਪਿੰਡਾਂ ਨੂੰ ਸਾਂਭੀਏ ਤੇ ਇੱਕ ਲਹਿਰ ਬਣਾਈਏ ਜਿੱਥੇ ਆਪਾਂ ਲੀਡਰਾਂ ਦੇ ਪਿੱਛੇ ਆਪਾਂ ਜਾਂਦੇ ਹਾਂ ਤੇ ਹਾਲਾਤ ਇਹ ਬਣ ਜਾਣ ਵੀ ਲੀਡਰ ਆਪਣੇ ਕੋਲ ਆਵੇ ਤੇ ਲੀਡਰ ਆਪਣੇ ਨਾਲ ਕੇ ਵਾਅਦਾ ਕਰੇ। ਆਪਾਂ ਕੋਈ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਵੀ ਆਪਣੇ ਚੋਂ ਕਿਸੇ ਨੇ ਵੀ, ਜਿਹੜੇ 20-25 ਜਾਣੇ ਆ, ਕਿਸੇ ਨੇ ਵੀ ਨਹੀਂ ਜੇ ਕਿਹਾ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਨਾਂ ਲਿਆ ਤੇ ਸ਼ਾਇਦ ਨਾਂ ਦੀ ਲਿਸਟ ਲੱਭੀ ਆ, ਕਿਸੇ ਨੇ ਦਾਅਵੇਦਾਰੀ ਪੇਸ਼ ਨਹੀਂ ਕੀਤੀ ਵੀ ਮੈਂ ਹਲਕੇ ਦਾ ਐਮਐਲਏ ਬਣਨਾ ਚਾਹੁੰਦਾ ਤੇ ਵਿਧਾਨ ਸਭਾ 'ਚ ਮੈਂ ਪੌੜੀਆਂ ਚੜ੍ਹਨੀ ਚਾਹੁੰਦਾ। ਇੱਕੋ ਹੀ ਗੱਲ ਕਹਿੰਦੇ ਵੀ ਸਾਨੂੰ ਮਾਨ ਸਨਮਾਨ ਮਿਲ ਜੇ, ਸਰਪੰਚੀ ਵੀ ਛੱਡ ਦਿਆਂਗੇ, ਸਰਪੰਚ ਵੀ ਇਹਦਾ ਪਿੰਡ ਦਾ ਕਾਬਲ ਬੰਦਾ, ਉਹਨੂੰ ਬਣਾ ਦਿਆਂਗੇ ਜਿਹਨੂੰ ਸ਼ੌਂਕ ਹੈ ਲੋਕਾਂ ਦੀ ਸੇਵਾ ਕਰਨ ਦਾ। ਇਸ ਕਰਕੇ ਉਹਨਾਂ ਲੀਡਰਾਂ ਨੂੰ ਹੱਥ ਜੋੜੀਏ ਜਿਹੜੇ ਵੋਟਾਂ ਲੈਣ ਤੋਂ ਬਾਅਦ ਆਪਣੇ ਬੂਹੇ ਬੰਦ ਕਰ ਲੈਂਦੇ ਆ ਤੇ ਮੁੜ ਕੇ ਆਪਾਂ ਕਹਿੰਦੇ ਸਾਡਾ ਫੋਨ ਨਹੀਂ ਚੁੱਕਦੇ। ਆਪਾਂ ਵੀਰਾਂ ਘੱਟ ਕੇ ਮਗਰ ਤੁਰ ਪੈਂਦੇ ਆ ਤੇ ਉਹਨੂੰ ਲੀਡਰ ਬਣਾਈਏ ਜਿਹੜਾ 24 ਘੰਟੇ ਤੁਹਾਡੇ ਲਈ ਹਾਜ਼ਰ ਹੋਵੇ। ਇਲੈਕਸ਼ਨ ਤੋਂ ਪਹਿਲਾਂ ਬੋਲੀ ਜਿਹੜੀ ਹੁੰਦੀ ਆ, ਉਹ ਇਲੈਕਸ਼ਨ ਤੋਂ 5 ਸਾਲ ਤੱਕ ਵੀ ਉਹ ਰਵੇ ਤੇ ਕਿਸੇ ਵੀ ਵੀਰ ਨੂੰ ਘਰ ਨਾ ਛੱਡਣਾ ਪਵੇ ਤੇ ਕਿਸੇ ਤੇ 307 ਦਾ ਤੇ 302 ਦਾ ਮੁਕੱਦਮਾ ਦਰਜ ਨਾ ਹੋਵੇ। ਕੋਈ ਮਾਂ ਆਪਣੇ ਪੁੱਤ ਤੋਂ, ਜਦੋਂ ਕਿਸੇ ਨਾਲ ਜ਼ੁਲਮ ਹੁੰਦਾ ਨਾ, ਪੁਲਿਸ ਕਿਸੇ ਨੂੰ ਚੁੱਕ ਕੇ ਖੜਦੀ ਆ। ਕੋਈ ਗੁਨਾਹ ਕੀਤਾ ਹੋਵੇ ਤੇ ਸ਼ਾਇਦ ਮਾਤਾ ਕਹੂ ਵੀ ਇਹ ਮੈਂ ਕਿੱਥੋਂ ਮਾੜਾ ਜੰਮ ਲਿਆ, ਤੇ ਜਿਹਨੇ ਕੀਤਾ ਵੀ ਕੱਖ ਨਾ ਹੋਵੇ ਤੇ ਧਾਹੀਂ ਨਿਕਲਦੀਆਂ। ਤੇ ਜਦੋਂ ਉਸ ਮਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਵੀ ਮੇਰੇ ਪੁੱਤ ਦੇ ਗੋਲੀ ਲੱਗ ਗਈ, ਤੇ ਜਿਹਦੇ ਗੋਲੀ ਵੱਜਦੀ ਆ, ਉਹਨੂੰ ਫਿਰ ਸਾਰੇ ਹੀ ਵਕਤ ਯਾਦ ਆਉਂਦੇ ਆ। ਇਹ ਨਾ ਹੋਵੇ ਇਹ ਗੁਰੂਆਂ ਪੀਰਾਂ ਉਲਟਾ ਉਹਨਾਂ ਨੂੰ ਬਦਮਾਸ਼ਾਂ ਦੀਆਂ ਉਪਾਧੀਆਂ ਮਿਲ ਜਾਂਦੀਆਂ, ਉਹਨਾਂ ਦੀ ਕੋਈ ਹਿਸਟਰੀ ਨੂੰ ਨਹੀਂ ਵੇਖਦਾ ਵੀ ਇਹਨਾਂ ਨਾਲ ਕੀ ਕੁਝ ਕੀਤਾ, ਇਹਦੀਆਂ ਭੈਣਾਂ ਨਾਲ, ਇਹਦੀਆਂ ਮਾਵਾਂ ਨਾਲ, ਜਿਹੜੇ ਸਰਪੰਚਾਂ ਨੇ 20-20 ਸਾਲ ਸੇਵਾ ਕੀਤੀ ਆ। ਇੱਕ ਤਰ੍ਹਾਂ ਹੀ ਗੱਲ ਲੰਮੀ ਹੋ ਗਈ ਆ, ਮੈਂ ਚੰਦ ਲਫ਼ਜ਼ਾਂ 'ਚ ਹੀ ਨਿਬੇੜ ਦੇਣਾ। ਕੋਈ ਜਿਮਨੀ ਚੋਣ ਹੋ ਗਈ, ਇਲੈਕਸ਼ਨ ਲੜਨ ਚਲੇ ਗਏ। ਉੱਥੇ ਇੱਕ ਮੋਹਤਬਰ ਸੀ, ਸਾਡੇ ਨਾਲ ਲੀਡਰ ਸਾਹਿਬਾਨ ਵੀ ਬੈਠੇ, ਉਹਨੇ ਡੈਫੀਨੇਸ਼ਨ ਦਿੱਤੀ ਮੋਹਤਬਰੀ ਦੀ, ਆਂਹਦਾ ਤੁਹਾਨੂੰ ਇਹਦੇ ਚੋਂ ਮਿਲਦਾ ਕੀ ਆ?
ਵਿੱਚੋਂ ਦੋ ਚਾਰ ਬੰਦਿਆਂ ਨੇ ਗੱਲ ਕੀਤੀ ਜੀ, ਲੋਕ ਸੇਵਾ ਆ, ਗੁਰਦੁਆਰੇ ਜਾ ਕੇ ਵੀ ਸੇਵਾ ਕਰੀਦੀ ਆ, ਜੇ ਕੋਈ ਲੋੜਵੰਦ ਘਰੇ ਆ ਜਾਂਦਾ ਤੇ ਜੇ ਉਹਦਾ ਕੋਈ ਨਿਆਂ ਦਵਾ ਦੇਈਦਾ ਤੇ ਦਿਲ ਨੂੰ ਖੁਸ਼ੀ ਮਿਲਦੀ ਆ। ਆਪਣੀ ਬਾਣੀ 'ਚ ਵੀ ਲਿਖਿਆ ਵੀ ਜੇ ਕੋਈ ਜ਼ੁਲਮ ਕਿਸੇ ਨਾਲ ਹੋਵੇ ਉਹਦਾ ਸਾਥ ਦੇਈਦਾ ਤੇ ਅੱਜੀ ਪੱਜੀ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ। ਤੁਸੀਂ ਕਿਸੇ ਵੀ ਦਾਇਰੇ ਚੱਲ ਜਾਓ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਭਾਵੇਂ ਆਪਾਂ ਗੁਰੂ ਗ੍ਰੰਥੀ ਸਾਹਿਬ ਹੀ ਲੈ ਲਈਏ, ਉਹ ਵੀ ਕਿਸੇ ਗੁਰੂ ਦੀ ਸੇਵਾ ਕਰਨ ਜਾਣਗੇ ਤੇ ਸ਼ਾਇਦ ਕੋਈ ਮਾਨ ਸਨਮਾਨ ਚਾਹੇ ਨਾ ਮੰਗਣ, ਕੋਈ ਵਪਾਰੀ, ਕੋਈ ਦੁਕਾਨਦਾਰ, ਸਾਰਿਆਂ ਨੂੰ ਇੱਕ ਪੂਜਾ ਜਾਂ ਇੱਕ ਮਾਨ ਸਨਮਾਨ ਮਿਲ ਜਾਂਦਾ। ਤੇ ਮੇਰੇ ਖਿਆਲ ਜਿਹੜੇ ਮੋਹਤਬਰ ਆ, ਇਹ ਬਜ਼ੁਰਗਾਂ ਦੀ ਉਹ ਕਹੀ ਗੱਲ ਆ ਵੀ ਉਹਨੂੰ ਗਾਲਾਂ ਤੇ ਬਦਨਾਮੀ ਮਿਲਦੀ ਆ, ਤੇ ਤੁਸੀਂ ਫਿਰ ਇਹ ਕੰਮ ਕਰਦੇ ਜੇ। ਤਲਵੰਡੀ ਸਾਬੋ ਲਾਗੇ ਇਲੈਕਸ਼ਨ ਸੀ, ਉੱਥੇ ਗਏ ਸੀ। ਇੱਕ ਤੁਹਾਡੀਆਂ ਘਰ ਦੀਆਂ ਹੀ ਇਕੱਲੀਆਂ ਹੋਣੀਆਂ, ਕਿਸੇ MLA ਦੀਆਂ, ਕਿਸੇ ਵਜ਼ੀਰ ਦੀ ਘਰ ਦੀ ਨੇ ਸੰਗਤ ਦੇ ਭਾਂਡੇ ਨਹੀਂ ਧੋਤੇ ਹੋਣੇ। ਤੁਹਾਡੀਆਂ ਘਰ ਦੀਆਂ, ਤੁਹਾਡੀਆਂ ਭੈਣਾਂ ਭਾਂਡੇ ਧੋਂਦੀਆਂ, ਉਹੋ ਹੀ ਲੀਡਰ ਤੁਹਾਨੂੰ ਠੋਕਦੇ ਮੁੜ ਕੇ। ਤੇ ਤੁਹਾਨੂੰ ਕੋਈ ਚੰਗਾ ਕੰਮ ਨਹੀਂ ਆਉਂਦਾ। ਉੱਥੇ ਇੱਕ ਸਰਪੰਚ ਬੈਠਾ ਸੀ ਤੇ ਉਹਨੇ ਕਿਹਾ, ਭਾਈ ਗ੍ਰੰਥੀ ਸਿੰਘ ਤੋਂ ਲੈ ਕੇ ਸਾਰੇ ਹੀ ਮਾਨ ਸਨਮਾਨ ਨਾਲ ਜਾਂ ਪੂਜਾ ਲੈ ਕੇ ਕੰਮ ਕਰਦੇ ਆ, ਭਾਵੇਂ ਵਪਾਰੀ ਵਰਗ ਆ, ਇੱਕ ਮੋਹਤਬਰ ਬੰਦਾ ਹੀ ਆ ਜਿਹੜਾ ਉਹ 5-10% ਨੂੰ ਛੱਡ ਕੇ ਕੋਈ ਕਿਸੇ ਨਾਲ ਦਲਾਲੀ ਕਰਦਾ ਹੋਵੇ ਤੇ ਉਹਦੀ ਮੈਂ ਸਹੁੰ ਨਹੀਂ ਦੇ ਸਕਦਾ। ਮੋਹਤਬਰ ਹੀ ਆ ਜਿਹੜਾ ਘਰੋਂ ਤੇਲ, ਘਰੋਂ ਟਾਈਮ ਦੇ ਕੇ ਸ਼ਾਇਦ ਆਪਣੇ ਪਰਿਵਾਰ ਨੂੰ ਵੀ ਟਾਈਮ ਨਾ ਦਿੰਦਾ ਹੋਵੇ ਤੇ ਪਿੰਡ ਵਾਸੀ ਨੂੰ, ਇਲਾਕੇ ਵਾਸੀ ਨੂੰ ਸਾਥ ਦਿੰਦਾ। ਤੇ ਇਹ ਜਿਹੜੀ ਸੇਵਾ ਹੈ ਨਾ, ਇਹ ਕਰਨ ਤੋਂ ਬਾਅਦ ਜਿਹੜੀ ਖੁਸ਼ੀ ਮਿਲਦੀ ਹੈ, ਕਮਾਈ ਕਰਨ ਨਾਲ ਨਹੀਂ ਮਿਲਦੀ, ਭਾਵੇਂ ਦੂਣੀ ਚੌਣੀ ਕਮਾ ਲਈਏ। ਇਸ ਕਰਕੇ ਹੋ ਸਕਦਾ ਕੁਝ ਵੀਰ ਇਦਾਂ ਦੇ ਵਿੱਚ ਬੈਠੇ ਹੋਣ, ਕੁਝ ਨੰਬਰਦਾਰ ਬਣ ਕੇ ਜਾਂ ਸਰਪੰਚ ਬਣ ਕੇ ਜਾਂ ਪ੍ਰਧਾਨ ਬਣ ਕੇ ਸੇਵਾ ਕਰਨੀ ਚਾਹੁੰਦੇ ਹੋਣ, ਤੇ ਇਹ ਜ਼ੁਲਮੀ ਗਰੁੱਪ ਸੇਵਾ ਨਹੀਂ ਕਰਨ ਦਿੰਦੇ। ਇਹ ਆਜ਼ਾਦ ਗਰੁੱਪ ਜਿਸ ਪਿੰਡ 'ਚ ਕਿਸੇ ਨਾਲ ਵੀ ਧੱਕਾ ਹੋਊਗਾ ਤੇ ਇਹ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਜਿਸ ਸੰਗਤ ਦੀ, ਜੇ ਕਿਸੇ ਲੋੜਵੰਦ ਦੀ ਮਜਬੂਰੀ ਹੋਊਗੀ, 40 ਤੋਂ 45 ਸਰਪੰਚਾਂ ਨੇ ਨਾਂ ਲਿਖਾਏ ਆ, ਸਾਰੇ ਜਾਣੇ ਉਗਰਾਹੀ ਕਰਕੇ। ਕਿਉਂ ਜੇ 10-10 ਹਜ਼ਾਰ ਵੀ ਪਾ ਲੈਂਦੇ ਆ ਤੇ 45 ਸਰਪੰਚ ਜਦੋਂ ਪੈਸੇ ਇਕੱਠੇ ਹੋ ਜਾਂਦੇ, 4.5 ਲੱਖ ਰੁਪਇਆ ਇਕੱਠਾ ਹੋ ਜਾਂਦਾ। ਤੇ ਮਾਲਕ ਦੀ ਕਿਰਪਾ, ਮੇਰੇ ਖਿਆਲ ਹੈ ਵੀ 20-25 ਸਰਪੰਚ ਦੇ ਇਦਾਂ ਦੇ ਆ ਵੀ ਜਿਨ੍ਹਾਂ ਦੀ ਜ਼ਮੀਨ 15-15, 20-20 ਕਿੱਲੇ ਤੋਂ ਪਲੱਸ ਆ। ਬਾਪੂ ਨੇ ਚਲੋ ਦੁੱਖ ਆ, ਬਲੈਕ ਨਹੀਂ ਕੀਤੀ, ਪਰ ਪੈਲੀ ਚਾਰ ਖੱਤੇ ਬਾਪੂ ਦੇ ਗਿਆ। ਤੇ ਉਹ ਦਹਾਂ ਨੌਆਂ ਦੀ ਕਿਰਤ ਆ, 11-21 ਤੇ ਝੋਨੇ ਚੋਂ ਜਾਂ ਕਣਕ ਚੋਂ ਪੈਸੇ ਦਸਵੰਧ ਕੱਢ ਲੈਂਦੇ ਆ ਵੀ ਚੱਲ ਲੋੜਵੰਦਾਂ ਦੀ ਸੇਵਾ ਹੋ ਜੇ। ਤੇ ਦਿਲ ਨਾ ਛੱਡਿਓ, ਤਗੜੇ ਹੋ ਕੇ ਮੋਢਾ ਮਾਰੀਏ।
ਕਹਿਣ ਵਾਲਿਆਂ ਨੇ ਕਈ ਕੁਝ ਕਹਿਣਾ ਆ। ਮੇਰੇ ਖਿਆਲ ਹੈ ਵੀ ਇੱਕ ਸਰਪੰਚਾਂ ਨੇ ਇਕੱਠਿਆਂ ਹੋ ਕੇ ਤੇ ਪਹਿਲਾ ਹੀ ਕੰਮ ਹੋਣਾ ਵੀ ਆ ਦਫ਼ਤਰ ਖੋਲ੍ਹਿਆ ਹੋਣਾ। ਨਹੀਂ ਤੇ ਆਪਾਂ ਲੀਡਰਾਂ ਦੀਆਂ ਕੋਠੀਆਂ 'ਚ ਹੀ ਜਾਂਦੇ ਆ, ਮੈਂ ਨਹੀਂ ਦਫ਼ਤਰ ਕਿਸੇ ਦਾ ਤਕਰੀਬਨ ਵੇਖਿਆ। ਆਪਣੇ ਹਲਕੇ 'ਚ ਤੁਸੀਂ 40-50 ਸਾਲ ਤੋਂ ਕਿਸੇ ਦਾ ਵੇਖਿਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਜੇ ਇੱਕ ਸਰਪੰਚਾਂ ਨੂੰ ਇੰਨੀ ਕੁ ਸੁੱਧ ਬੁੱਧ ਆ ਗਈ ਆ ਤੇ ਵੱਡਿਆਂ ਲੀਡਰਾਂ ਨੂੰ ਕੀ ਹੋਊਗਾ? ਇੱਕ ਇੱਥੇ ਖੁੱਲਣ ਜਾਂਦੇ ਆ, ਇੱਕ ਉੱਥੇ ਹੁੰਦੇ ਆ। ਜੇ ਅਸੀਂ ਖੋਲਣ ਦੇ ਤੇ ਜਵਾਬ ਪੁੱਠੇ ਜਿਹੇ ਆਉਂਦੇ ਆ, ਇਹਨਾਂ ਗਰਾਂਟਾਂ ਖਾਧੀਆਂ, ਇਹ ਪੈਸੇ ਕਿੱਥੋਂ ਆਏ ਆ? ਚਲੋ ਠੀਕ ਹੈ, ਸਾਡੇ ਬਾਪੂ ਨੇ ਬਲੈਕ ਨਹੀਂ ਕੀਤੀ, ਪੈਲੀ ਤੇ ਚਾਰ ਸਿਆੜ ਹੈਗੀ ਆ, ਲਿਮਟ ਤੇ ਬਣਾ ਲਾਂਗੇ ਨਾ ਜੀ। ਇਸ ਕਰਕੇ ਮੇਰੇ ਵੀਰੋ, ਹੋ ਸਕਦਾ ਮੈਂ ਕੋਈ ਸੋਚ ਸਮਝ ਕੇ ਨਹੀਂ ਜੇ ਬੋਲਣ ਡਿਆ। ਜਿੰਨੀਆਂ ਵੀ ਪਿੰਡ ਵਾਲਿਆਂ ਦੀਆਂ ਇੱਛਾਵਾਂ 100% ਨਹੀਂ ਪੂਰੀਆਂ ਕਰ ਸਕਦੇ, ਸ਼ਹਿਰ ਵਾਲਿਆਂ ਦੀਆਂ 60-70% ਸਾਥ ਦੇਵਾਂਗੇ, ਕਿਸੇ ਨਾਲ ਨਜਾਇਜ਼ ਨਹੀਂ ਹੋਣ ਦੇਵਾਂਗੇ। ਜਿਹੜਾ ਕੋਈ ਕਾਬਲ ਆ, ਉਹ ਸੇਵਾ ਕਰਨੀ ਚਾਹੁੰਦਾ ਹੋਊ, ਉਹਦੇ ਨਾਲ ਮੋਢੇ ਨਾਲ ਮੋਢਾ ਲਾਵਾਂਗੇ। ਜਿਹੜਾ ਕੋਈ ਲੀਡਰ ਤੁਹਾਨੂੰ ਡਰਾਊਗਾ, ਉਹਦੇ ਨਾਲ ਖੜਾਂਗੇ। ਅਸੀਂ ਨਹੀਂ ਚਾਹੁੰਦੇ ਕੋਈ ਭੈਣ ਭਰਾ ਨੂੰ ਪਿੰਡ ਛੱਡ ਕੇ, ਘਰ ਛੱਡ ਕੇ, ਹਲਕਾ ਛੱਡ ਕੇ ਜਾਣਾ ਪਵੇ। ਉਸ ਲਹਿਰ ਦੇ ਮਤਹਿਤ ਇਹ ਆਜ਼ਾਦ ਲਹਿਰ ਚੱਲੀ ਜੇ। ਉਹ ਤੁਹਾਨੂੰ ਜੋ ਵੀ ਸਵਾਲ ਕਰਦੇ ਆ, ਉਹਨਾਂ ਦਾ ਹੱਕ ਆ, ਉਹ ਕੁਝ ਵੀ ਕਹਿ ਸਕਦੇ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਸ ਲਹਿਰ ਨੂੰ ਤਗੜਿਆਂ ਹੋ ਕੇ, ਜਿਹੜੀ ਅੱਜ 1000 1500 ਦੇ ਉਦਘਾਟਨ ਤੇ ਚਲੀ ਗਈ ਆ, ਮਹੀਨੇ 2 ਮਹੀਨਿਆਂ ਤੱਕ ਆਪਾਂ ਕੋਈ ਵੱਡਾ ਇਕੱਠ ਕਰਾਂਗੇ, ਕੋਈ ਰੈਲੀ 'ਚ ਜਿਹੜੇ ਬੁਲਾਰੇ ਬੋਲਣਾ ਚਾਹੁੰਦੇ ਹੋਣਗੇ, ਉਹਨਾਂ ਨੂੰ ਬੁਲਾਵਾਂਗੇ। ਸਾਰੇ ਦਿਲ ਦੀਆਂ ਗੱਲਾਂ ਉੱਥੇ ਸਟੇਜ ਤੇ ਸਾਂਝੀਆਂ ਕਰ ਲਾਂਗੇ। 2 ਕੁ ਮਹੀਨੇ ਦਾ ਟਾਈਮ ਦਈਏ ਤੇ ਨਾਲੇ ਮਿਹਨਤ ਕਰੀਏ। ਸਾਰਿਆਂ ਨੂੰ ਇੱਥੇ ਟਾਈਮ ਕੱਢਣ ਦੇ ਸਾਰਿਆਂ ਵੀਰਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ। ਵੱਧ ਘੱਟ ਵਚਨ ਬੋਲਿਆ ਗਿਆ ਹੋਵੇ ਜਾਂ ਕੋਈ ਗੱਲ ਨਾ ਕਹਿ ਸਕਿਆ ਹੋਵਾਂ ਤੇ ਮਾਫੀ ਚਾਹੁੰਦਾ। ਇਹ ਸਿਰਫ ਇੱਕ ਆਪਣਾ ਉਦਘਾਟਨ ਹੀ ਦਫ਼ਤਰ ਦਾ, ਸੰਗਤ ਨੂੰ ਰੂਬਰੂ ਕਰਾਉਣ ਦਾ, ਵੀ ਦੱਸਣਾ ਪੈਂਦਾ ਸੀ ਵੀ ਦਫ਼ਤਰ ਕਿੱਥੇ ਆ। ਤੇ ਇੰਨੇ ਨਾਲ ਦਫ਼ਤਰ ਬਾਰੇ ਭੈਣ ਭਰਾਵਾਂ ਨੂੰ ਜਾਣੂ ਹੋ ਜੂ। ਤਗੜੇ ਹੋ ਕੇ ਮਿਹਨਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।